ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਵਕਤ ਤਰਨ ਤਾਰਨ ਦੀ ਧਰਤੀ ਦੇ ਉੱਤੇ ਇੱਕ ਪਿੰਡ ਹੈ, ਬੜਾ ਪਿੰਡ। ਉੱਥੋਂ ਦਾ ਰਹਿਣ ਵਾਲਾ ਇੱਕ ਗੁਰੂ ਕਾ ਪਿਆਰਾ ਸਿੱਖ ਅਕਲਦਾਸ। ਅਕਲਦਾਸ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਉਸ ਬੇਟੀ ਦਾ ਨਾਮ ਉਹਨਾਂ ਨੇ ਰੱਖਿਆ ਸੂਰਤੀ। ਬੀਬੀ ਸੂਰਤੀ ਵੱਡੀ ਹੋਈ। ਜਿਵੇਂ ਅਕਸਰ ਮਾਪਿਆਂ ਨੂੰ ਚਿੰਤਾ ਹੁੰਦੀ ਹੈ ਵੀ ਹੁਣ ਸਾਡੀ ਬੱਚੀ ਵਿਆਹ ਹੋ ਜਾਏ ਤੇ ਆਪਣੇ ਸਹੁਰੇ ਘਰ ਚਲੇ ਜਾਵੇ। ਹੁਣ ਬੱਚੀ ਸੂਰਤੀ ਜਦੋਂ ਵੱਡੀ ਹੋਈ ਤੇ ਅਕਲਦਾਸ ਵੀ ਫਿਕਰ ਦੇ ਵਿੱਚ ਹੈ ਤੇ ਉਹਨੂੰ ਦੱਸ ਪਾਈ ਮੋਗੇ ਦੇ ਨਜ਼ਦੀਕ ਇੱਕ ਪਿੰਡ ਹੈ ਤੁਕਲਾਨੀ, ਉੱਥੋਂ ਦਾ ਰਹਿਣ ਵਾਲਾ ਇੱਕ ਨੌਜਵਾਨ ਜਿਹਦਾ ਨਾਮ ਹੈ ਸਾਧੂ। ਉਸ ਸਾਧੂ ਦੀ ਦੱਸ ਪਈ ਤੇ ਅਕਲਦਾਸ ਨੇ ਆਪਣੀ ਬੇਟੀ ਸੂਰਤੀ ਦਾ ਕੁੜਮਾਈ ਜਿਹੜੀ ਹੈ ਨਾ, ਉਹ ਸਾਧੂ ਦੇ ਨਾਲ ਕਰ ਦਿੱਤੀ। ਪਰ ਮੰਗਣੀ ਤੋਂ ਬਾਅਦ ਅਕਲਦਾਸ ਨੂੰ ਪਤਾ ਲੱਗਾ ਵੀ ਜਿਹੜਾ ਸਾਧੂ ਤੇ ਉਹਦਾ ਪਰਿਵਾਰ ਹੈ ਨਾ, ਉਹ ਤੇ ਸਰਵਰੀਆਂ ਦੇ ਪੁਜਾਰੀ ਨੇ, ਮੜੀਆਂ ਮਸਾਣਾਂ ਨੂੰ ਅਨਮਤੀ ਹੈ, ਹੋਰਨਾਂ ਨੂੰ ਪੂਜਣ ਵਾਲੇ ਨੇ, ਗੁਰੂ ਘਰ ਦੇ ਸੇਵਕ ਨੇ। ਤੇ ਦੂਸਰੇ ਪਾਸੇ ਅਕਲਦਾਸ ਤੇ ਉਹਦੀ ਬੇਟੀ, ਉਹ ਪਰਿਵਾਰ ਜਿਹੜਾ ਸੀ ਉਹ ਗੁਰੂ ਘਰ ਨੂੰ ਮੰਨਣ ਵਾਲਾ ਸੀ। ਹੁਣ ਅਕਲਦਾਸ ਸੋਚਦਾ ਵੀ ਜਿੱਦਣ ਮੈਂ ਆਪਣੀ ਬੱਚੀ ਸੂਰਤੀ ਦੀ ਮੰਗਣੀ ਕੀਤੀ ਸਾਧੂ ਦੇ ਨਾਲ ਤੇ ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਸੀ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸਾਰੀ ਰਸਮ ਕੀਤੀ ਸੀ, ਪਰ ਹੁਣ ਮੈਂ ਕਰਾਂ ਕੀ? ਮੇਰੀ ਬੱਚੀ ਗੁਰਸਿੱਖ ਹੈ, ਅਨਮਤੀਆਂ ਦੇ ਘਰ ਚਲੀ ਜਾਵੇ ਕਿ ਕੀ ਹੋਵੇਗਾ? ਆਪਣੀ ਮਨ ਦੀ ਵੇਦਨਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੱਸੀ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਸਿੱਖਾ ਤੂੰ ਫਿਕਰ ਨਾ ਕਰ, ਤੂੰ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਦੇ ਅੱਗੇ ਅਰਦਾਸ ਕੀਤੀ ਤੇ ਆਪਣੀ ਬੱਚੀ ਦੀ ਮੰਗਣੀ ਕੀਤੀ ਸੀ ਨਾ, ਤੂੰ ਉਹਦੇ ਉੱਤੇ ਭਰੋਸਾ ਕਰ, ਉਹ ਬਿੱਧ ਬਣਾਏਗਾ, ਤੂੰ ਕਰ ਦੇ ਆਪਣੀ ਬੱਚੀ ਦਾ ਵਿਆਹ। ਅਕਲਦਾਸ ਨੇ ਆਪਣੀ ਬੱਚੀ ਸੂਰਤੀ ਦਾ ਵਿਆਹ ਉਸ ਸਾਧੂ ਦੇ ਨਾਲ ਕਰ ਦਿੱਤਾ। ਜਦੋਂ ਭਾਈ ਸਾਧੂ ਬੀਬੀ ਸੂਰਤੀ ਨੂੰ ਵਿਆਹ ਕੇ ਆਪਣੇ ਪਿੰਡ ਵਾਲੇ ਪਾਸੇ ਜਾ ਰਿਹਾ ਸੀ। ਪੁਰਾਣੇ ਸਮੇਂ ਦੇ ਵਿੱਚ ਬੱਚਿਆਂ ਨੂੰ ਡੋਲੀ ਦੇ ਵਿੱਚ ਬਿਠਾ ਕੇ ਲਿਜਾਂਦੇ ਸਨ, ਬਰਾਤ ਨਾਲ ਨਾਲ ਚੱਲਦੀ ਸੀ। ਇਵੇਂ ਡੋਲੀ ਦੇ ਵਿੱਚ ਬਿਠਾ ਕੇ ਬਰਾਤ ਨਾਲ ਚੱਲਦੀ ਚੱਲਦੀ ਜਦੋਂ ਭਾਈ ਕੀ ਡਰੋਲੀ, ਇਹ ਵੀ ਮੋਗੇ ਵਾਲੇ ਪਾਸੇ ਆ, ਇੱਧਰ ਵਾਲੇ ਪਾਸੇ ਜਾ ਰਹੇ ਸਨ, ਤੇ ਬੀਬੀ ਸੂਰਤੀ ਦੇ ਕੰਨਾਂ ਦੇ ਵਿੱਚ ਕੀਰਤਨ ਦੀ ਆਵਾਜ਼ ਪਈ। ਹੁਣ ਬੀਬੀ ਸੂਰਤੀ ਨੂੰ ਪਤਾ ਤੇ ਸੀ ਵੀ ਮੈਂ ਵਿਆਹੀ ਉਸ ਘਰ ਦੇ ਵਿੱਚ ਆ ਜਿਹੜਾ ਗੁਰੂ ਘਰ ਨੂੰ ਨਹੀਂ ਮੰਨਦਾ, ਤੇ ਮੈਨੂੰ ਵੀ ਜ਼ਾਹਰੀ ਤੌਰ ਤੇ ਉਹਨਾਂ ਦਾ ਉਹੋ ਜਿਹੇ ਰਸਮਾਂ ਰਿਵਾਜ ਅਪਣਾਉਣੇ ਪੈਣਗੇ ਜਿੱਥੇ ਉਹ ਲੋਕ ਮੰਨਦੇ ਨੇ, ਮੈਨੂੰ ਵੀ ਮੰਨਣਾ ਪਏਗਾ। ਹੁਣ ਬੀਬੀ ਸੂਰਤੀ ਦੇ ਮਨ ਵਿੱਚ ਆਇਆ ਵੀ ਇੱਕ ਵਾਰ ਮੈਂ ਕੀਰਤਨ ਸੁਣ ਲਵਾਂ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਉੱਧਰ ਭਾਈ ਕੀ ਡਰੋਲੀ ਵੱਲ ਗਏ ਹੋਏ ਸਨ, ਸਤਿਗੁਰ ਦਾ ਦੀਵਾਨ ਸਜਿਆ ਹੋਇਆ ਸੀ। ਉਹਦੇ ਮਨ ਵਿੱਚ ਵਿਚਾਰ ਆਈ ਵੀ ਇੱਕ ਵਾਰ ਤੇ ਸਤਿਗੁਰ ਦੇ ਦਰਸ਼ਨ ਕਰ ਲਵਾਂ। ਆਪਣੇ ਪਤੀ ਭਾਈ ਸਾਧੂ ਨੂੰ ਕਹਿੰਦੀ ਹੈ, ਕਹਿਣ ਲੱਗੀ ਵੀ ਮੈਂ ਤੁਹਾਡੇ ਲੜ ਲੱਗੀ ਹਾਂ ਤੇ ਮੈਨੂੰ ਇੱਕ ਛੋਟੀ ਜਿਹੀ ਇਜਾਜ਼ਤ ਦਿਓ ਵੀ ਮੈਂ ਅਖੀਰ ਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ ਕਰ ਆਵਾਂ, ਕੀਰਤਨ ਸੁਣ ਲਵਾਂ, ਫਿਰ ਜਿਵੇਂ ਤੁਸੀਂ ਕਹੋਗੇ, ਜਿਵੇਂ ਤੁਸੀਂ ਜ਼ਿੰਦਗੀ ਕਹੋਗੇ ਬਤੀਤ ਕਰਨੇ ਨੂੰ, ਮੈਂ ਮੰਨ ਲਵਾਂਗੀ। ਭਾਈ ਸਾਧੂ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਕਿਸੇ ਨੂੰ ਉਹਦਾ ਗੱਲ ਨਾ ਛਡਾਉਣ ਵਾਸਤੇ ਕੁਝ ਮੰਨਣੀਆਂ ਵੀ ਪੈਂਦੀਆਂ ਨੇ। ਕਹਿਣ ਲੱਗੀ ਕੋਈ ਵੱਡੀ ਗੱਲ ਨਹੀਂ, ਤੁਸੀਂ ਜਾ ਆਵੋ। ਹੁਣ ਜਦੋਂ ਬੀਬੀ ਸੂਰਤੀ ਡੋਲੀ ਵਿੱਚੋਂ ਨਿਕਲ ਕੇ ਜਿੱਧਰੋਂ ਕੀਰਤਨ ਦੀ ਆਵਾਜ਼ ਆ ਰਹੀ ਸੀ ਉੱਧਰ ਨੂੰ ਜਾ ਰਹੀ ਸੀ, ਤੇ ਭਾਈ ਸਾਧੂ ਨੇ ਸੋਚਿਆ ਵੀ ਨਵਾਂ ਵਿਆਹ ਹੋਇਆ ਏ, ਇਵੇਂ ਕੱਲੀ ਇਸਤਰੀ ਦਾ ਜਾਣਾ ਠੀਕ ਨਹੀਂ, ਤੇ ਭਾਈ ਸਾਧੂ ਵੀ ਉਹਦੇ ਨਾਲ ਨਾਲ ਪਿੱਛੇ ਪਿੱਛੇ ਚਲਾ ਗਿਆ। ਬੀਬੀ ਸੂਰਤੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਮਨ ਨੂੰ ਮਨ ਵਿੱਚ ਅਰਦਾਸ ਕੀਤੀ, ਸਤਿਗੁਰੂ ਤੂੰ ਹੀ ਹੈ ਸਾਡਾ ਆਸਰਾ। ਬੀਬੀ ਸੂਰਤੀ ਨਮਸਕਾਰ ਕਰਕੇ ਬੈਠ ਕੇ ਕੀਰਤਨ ਸੁਣਨ ਲੱਗ ਪਈ। ਭਾਈ ਸਾਧੂ ਵੀ ਪਿੱਛੇ ਪਿੱਛੇ ਜਾਂਦਾ ਸੀ, ਉਹ ਵੀ ਬੈਠ ਗਿਆ। ਦੀਵਾਨ ਦੀ ਸਮਾਪਤੀ ਹੋਈ। ਦੀਵਾਨ ਦੀ ਸਮਾਪਤੀ ਤੋਂ ਉਪਰੰਤ ਬੀਬੀ ਸੂਰਤੀ ਸਤਿਗੁਰ ਦੇ ਹਜ਼ੂਰ ਮੱਥਾ ਟੇਕ ਕੇ ਤੇ ਨਾਲ ਭਾਈ ਸਾਧੂ ਨੇ ਵੀ ਮੱਥਾ ਜਦ ਟੇਕਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪੁੱਛਣਾ ਕੀਤੀ, ਕਹਿਣ ਲੱਗੇ ਤੁਹਾਡਾ ਕੀ ਨਾਉ ਹੈ? ਸਾਧੂ ਕਹਿਣ ਲੱਗਾ ਵੀ ਮੇਰਾ ਨਾਮ ਸਾਧੂ ਹੈ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਜੇ ਨਾਂ ਸਾਧੂ ਹੈ ਨਾ, ਤੇ ਅੱਜ ਤੋਂ ਬਾਅਦ ਕਰਮ ਵੀ ਸਾਧੂਆਂ ਵਾਲੇ ਬਣਾ ਲੈ।
ਸਾਧੂ ਦਾ ਮਤਲਬ ਹੁੰਦਾ ਰੱਬ ਦੇ ਨਾਲ ਜੁੜਿਆ ਹੋਇਆ, ਪਰਮੇਸ਼ਰ ਦੇ ਨਾਲ ਜੁੜਿਆ ਹੋਇਆ। ਹੁਣ ਸਾਧੂ ਦੇ ਮਨ ਦੇ ਵਿੱਚ ਇਹ ਬੋਲ ਘਰ ਕਰ ਗਏ। ਉਸੇ ਵਕਤ ਉਹਨੇ ਫੈਸਲਾ ਕਰ ਲਿਆ, ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸਿੱਖੀ ਧਾਰਨ ਕਰ ਲਵਾਂਗਾ। ਉਹਨੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲੋਂ ਸਿੱਖੀ ਦੀ ਦਾਤ ਲਈ, ਘਰ ਚਲੇ ਗਏ। ਸਮਾਂ ਬਤੀਤ ਹੁੰਦਾ ਗਿਆ, ਭਾਵੇਂ ਕਿ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਵੱਖ ਕਰ ਦਿੱਤਾ। ਸਮਾਂ ਬਤੀਤ ਹੋਇਆ, ਉਹਨਾਂ ਦੇ ਘਰ ਇੱਕ ਪੁੱਤ ਪੈਦਾ ਹੋਇਆ, ਉਹਦਾ ਨਾਮ ਰੱਖਿਆ ਗਿਆ ਰੂਪ ਚੰਦ, ਕਿਉਂਕਿ ਉਹਦਾ ਰੂਪ ਬੜਾ ਸੁੰਦਰ ਸੀ। ਰੂਪ ਚੰਦ ਨਾਮ ਰੱਖਿਆ ਗਿਆ। ਸਮਾਂ ਬਤੀਤ ਹੁੰਦਾ ਹੋਇਆ ਹੋਇਆ ਅਗਾਂਹ ਗਏ ਤੇ ਰੂਪ ਚੰਦ ਵੱਡਾ ਹੋ ਗਿਆ। ਅੱਜ ਰੂਪ ਚੰਦ ਤੇ ਉਹਦਾ ਪਿਤਾ ਭਾਈ ਸਾਧੂ ਦੋਵੇਂ ਜੰਗਲ ਦੇ ਵਿੱਚੋਂ ਲੱਕੜਾਂ ਕੱਟਦੇ ਪਏ ਨੇ। ਜਦੋਂ ਲੱਕੜਾਂ ਕੱਟਦੇ ਪਏ ਨੇ ਤੇ ਦੁਪਹਿਰ ਦਾ ਸਮਾਂ ਹੋਇਆ, ਗਰਮੀ ਦਾ ਮੌਸਮ ਸੀ, ਤੇ ਭਾਈ ਸਾਧੂ ਆਪਣੇ ਪੁੱਤ ਰੂਪ ਚੰਦ ਨੂੰ ਕਹਿਣ ਲੱਗਾ ਵੀ ਪੁੱਤ ਪਿਆਸ ਲੱਗੀ ਆ, ਵੀ ਜਿਹੜਾ ਪਾਣੀ ਲਿਆਂਦਾ ਮੈਨੂੰ ਉਹ ਪਾਣੀ ਛਕਾ ਦੇ। ਹੁਣ ਰੂਪ ਚੰਦ ਉਸ ਘੜੇ ਦੇ ਕੋਲ ਗਿਆ। ਪੁਰਾਣੇ ਸਮਿਆਂ ਦੇ ਵਿੱਚ ਘੜਿਆਂ ਵਿੱਚ ਪਾਣੀ ਰੱਖਦੇ ਸਨ, ਠੰਡੇ ਥਾਂ ਦੇ ਉੱਤੇ ਰੱਖਿਆ ਹੋਇਆ ਉਹ ਪਾਣੀ ਅੱਤ ਦਾ ਸੀਤਲ ਠੰਡਾ ਹੋ ਜਾਂਦਾ ਸੀ। ਤੇ ਜਦੋਂ ਰੂਪ ਚੰਦ ਨੇ ਘੜੇ ਨੂੰ ਹੱਥ ਲਾਇਆ ਤੇ ਕਹਿਣ ਲੱਗਾ, ਪਿਤਾ ਜੀ ਪਾਣੀ ਤੇ ਬਹੁਤ ਠੰਡਾ ਏ, ਸੀਤਲ ਹੈ, ਤੇ ਮੇਰੇ ਮਨ ਵਿੱਚ ਵਿਚਾਰ ਆਉਂਦੀ ਹੈ ਵੀ ਜੇ ਕਿਤੇ ਇਹ ਜਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛਕਣ ਤੇ ਉਹ ਬਹੁਤ ਵੱਡੀ ਅਸੀਸ ਦੇਵਣਗੇ। ਤੇ ਭਾਈ ਸਾਧੂ ਕਹਿਣ ਲੱਗਾ ਵੀ ਜੇ ਤੇਰੀ ਮਨ ਦੀ ਭਾਵਨਾ ਹੈ ਤੇ ਤੂੰ ਅਰਦਾਸ ਕਰ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਧਰ ਆਏ ਹੋਏ ਨੇ। ਦੋਵਾਂ ਨੇ ਅਰਦਾਸ ਕੀਤੀ, ਦਾਤਿਆ ਗਰੀਬਾਂ ਦਾ ਜਲ ਛਕ ਕੇ ਜਾਓ। ਆਪ ਜਲ ਨਹੀਂ ਛਕਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਧਰ ਜੰਗਲਾਂ ਵਿੱਚ ਸ਼ਿਕਾਰ ਖੇਡਣ ਗਏ ਤੇ ਉਹਨਾਂ ਨੂੰ ਪਿਆਸ ਲੱਗੀ, ਲੱਭਦਿਆਂ ਭਾਲਦਿਆਂ ਉੱਥੇ ਪਹੁੰਚ ਗਏ ਤੇ ਜਾ ਕਰਕੇ ਭਾਈ ਸਾਧੂ ਤੇ ਰੂਪ ਚੰਦ ਦੇ ਕੋਲੋਂ ਸਤਿਗੁਰੂ ਜੀ ਨੇ ਉਹ ਜਲ ਛਕਿਆ। ਤੇ ਖਿਆਲ ਕਰਨਾ, ਨੁਕਤਾ ਇਹਦੇ ਵਿੱਚ ਸਮਝਣ ਵਾਲਾ ਹੈ। ਆਪਾਂ ਕਿਸੇ ਨੂੰ ਘਰ ਇਨਵਾਈਟ ਕਰੀਏ ਨਾ, ਸੱਦੀਏ, ਜਾਂ ਤੇ ਆਪਾਂ ਕਹਿੰਦੇ ਹਾਂ ਵੀ ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕਾਉਣ ਵਾਸਤੇ ਸੱਦਦੇ ਹਾਂ। ਜੇ ਕੋਈ ਪ੍ਰਸ਼ਾਦਾ ਪਾਣੀ ਨਾ ਛਕਣ ਯੋਗ ਹੋਵੇ ਤੇ ਘੱਟੋ ਘੱਟ ਚਾਹ ਪਾਣੀ ਛਕਾਉਂਦੇ ਹਾਂ। ਚਾਹ ਪਾਣੀ ਦੇ ਨਾਲ ਵੀ ਬਹੁਤ ਕੁਝ ਆਪਾਂ ਉਹਨਾਂ ਨੂੰ ਪਰੋਸ ਦਿੰਦੇ ਹਾਂ। ਪਰ ਯਾਦ ਰੱਖਿਓ, ਅੱਜ ਤੱਕ ਨਾ ਕਿਸੇ ਨੇ ਕਿਸੇ ਨੂੰ ਇਨਵਾਈਟ ਕੀਤਾ ਹੋਵੇਗਾ ਤੁਸੀਂ ਸਾਡੇ ਘਰ ਆ ਕੇ ਪਾਣੀ ਪੀਵੋ, ਔਰ ਨਾ ਹੀ ਕੋਈ ਜਾਂਦਾ ਏ। ਪਰ ਗੁਰੂ ਭਾਵਨਾ ਦਾ ਬੱਧਾ ਹੋਇਆ ਹੈ।
ਗੁਰੂ ਭਾਵਨਾ ਦਾ ਬੱਧਾ ਹੋਇਆ ਗੁਰੂ ਕਿਸੇ ਦੀ ਅਰਦਾਸ ਸੁਣ ਕੇ ਜਲ ਛਕਣ ਵਾਸਤੇ ਵੀ ਚਲਾ ਜਾਂਦਾ ਹੈ। ਇਹ ਹੈ ਗੁਰੂ ਦਾ ਤੇ ਸਿੱਖ ਦਾ ਪਿਆਰ। ਤੇ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਸਤਿਗੁਰੂ ਮਹਾਰਾਜ ਕਹਿਣ ਲੱਗੇ ਉਹਦਾ ਪਾਰ ਉਤਾਰਾ ਹੋ ਜਾਂਦਾ। ਇਸੇ ਹੀ ਰੂਪ ਚੰਦ ਇਹਦੇ ਘਰ ਦੇ ਵਿੱਚ ਪੰਜ ਪੁੱਤ ਪੈਦਾ ਹੋਏ, ਉਹਨਾਂ ਦੇ ਵਿੱਚੋਂ ਦੋਵਾਂ ਨੇ ਗੁਰੂ ਕਲਗੀਧਰ ਮਹਾਰਾਜ ਦੇ ਕੋਲੋਂ ਅੰਮ੍ਰਿਤ ਛਕਿਆ, ਪ੍ਰੇਮ ਸਿੰਘ ਤੇ ਧਰਮ ਸਿੰਘ। ਤੇ ਉਹਨਾਂ ਨੇ ਇੱਕ ਨੇ ਨੰਦੇੜ ਸਾਹਿਬ ਦੀ ਧਰਤੀ ਦੇ ਉੱਤੇ ਆਪਣੇ ਪ੍ਰਾਣ ਤਿਆਗੇ ਅਖੀਰ ਦੇ ਵਕਤ, ਤੇ ਇੱਕ ਪ੍ਰਵੇਸ਼ ਗੁਰੂ ਕਲਗੀਧਰ ਮਹਾਰਾਜ ਜੀ ਦੇ ਬਚਨ ਮੰਨ ਕੇ ਵਾਪਸ ਆਪਣੇ ਘਰ ਆ ਗਿਆ ਸੀ। ਇਹ ਆ ਜਿਹੜੇ ਸਿੱਖੀ ਦੇ ਨਾਲ ਜੁੜ ਜਾਂਦੇ ਨੇ, ਭਾਵੇਂ ਕਿ ਮਗਰਲਾ ਜੀਵਨ ਜਿੱਦਾਂ ਦਾ ਵੀ ਜੀਵਨ ਹੈ, ਪਰ ਇੱਕ ਵਾਰ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਪਰਮੇਸ਼ਰ ਸੱਜਣ ਦੇ ਨਾਲ ਜੁੜ ਗਿਆ, ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੇਰੇ ਅੰਦਰੋਂ ਔਗਣ ਖਤਮ ਹੋ ਜਾਵਣਗੇ, ਤੇਰੇ ਅੰਦਰ ਗੁਣਾਂ ਦਾ ਪ੍ਰਵੇਸ਼ ਆ ਜਾਏਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ।